ਬੁਲਾ ਲਓ, ਕੱਲਾ ਹੀ ਬੈਠਾ ਉਹ।
ਓਏ, ਛੁੱਟੀਆਂ ਹੋ ਗਈਆਂ, ਹੁਣ ਮੌਜਾਂ ਹੀ ਮੌਜਾਂ।
ਹਾਂ ਬਈ, ਮੌਜਾਂ ਹੀ ਮੌਜਾਂ।
ਕੱਲ੍ਹ ਤੋਂ ਮੇਰੀਆਂ ਛੁੱਟੀਆਂ ਸ਼ੁਰੂ ਨੇ, ਮੈਂ ਤਾਂ ਘੁੰਮਣ ਜਾਣਾ। ਉਹ ਮੇਰੀ ਵੀ ਕੱਲ੍ਹ ਤੋਂ ਛੁੱਟੀਆਂ ਸ਼ੁਰੂ ਹੈ, ਮੈਂ ਵੀ ਆਪਣੇ ਨਾਨਕੇ ਜਾਣਾ ਹੈ। ਉਹ ਤੂੰ ਕਿੱਥੇ ਜਾਣਾ ਹੈ?
ਮੈਂ ਤਾਂ ਮੇਰੀ ਮੰਮਾ ਕਹਿ ਰਹੇ ਸੀ ਅਸੀਂ ਸਭਾ ਨੂੰ ਜਾਵਾਂਗੇ ਮੱਥਾ ਟੇਕਣ ਲਈ।
ਸਭਾ? ਸਭਾ ਕੀ ਹੁੰਦੀ ਹੈ?
ਮੈਨੂੰ ਆਪ ਨਹੀਂ ਪਤਾ, ਚਲੋ ਦਾਦੀ ਕੋਲੋਂ ਚੱਲਦੇ ਹਾਂ ਤੇ ਪੁੱਛਦੇ ਹਾਂ।
ਚਲੋ।
ਅੱਜ ਕੱਲ੍ਹ ਤਾਂ ਸਾਗ ਸੋਹਣਾ ਆਉਣ ਲੱਗ ਗਿਆ ਬੀਜੀ।
ਹਾਂ, ਸਾਗ ਤਾਜ਼ਾ ਬਣਦਾ ਵੀ ਸਵਾਦ ਹੈ। ਹਰਪ੍ਰੀਤ, ਟਾਈਮ ਨਾਲ ਧਰ ਲਈ ਸਾਗ, ਰਿੱਝੇ ਨੂੰ ਟਾਈਮ ਲੱਗਦਾ ਇਹਨੂੰ।
ਹਾਂਜੀ ਬੀਜੀ, ਬਸ ਸਾਫ਼ ਕਰਕੇ ਹੁਣੇ ਧਰ ਦੇਣਾ ਮੈਂ।
ਹਾਂ।
ਬੱਚੇ ਵੀ ਖੇਡਣ ਗਏ ਹੋਏ ਸੀ, ਆਏ ਨਹੀਂ।
ਦੇਖ ਲੈ, ਬੁਲਾ ਉਹਨਾਂ ਨੂੰ, ਬਹੁਤ ਟਾਈਮ ਹੋ ਗਿਆ ਗਿਆ ਨੂੰ। ਬੈਠੋ।
ਆ ਗਏ, ਬੱਚੇ ਵੀ ਆ ਗਏ।
ਬੈਠ ਜਾਓ ਪੁੱਤ, ਬੈਠੋ। ਹੋਰ ਖੇਡੇ ਆਏ ਮੇਰੇ ਪੁੱਤ?
ਹਾਂਜੀ। ਦਾਦੀ ਜੀ, ਸਭਾ ਕੀ ਹੁੰਦੀ ਹੈ? ਤੁਸੀਂ ਕਹਿ ਰਹੇ ਤੇ ਅਸੀਂ ਮੱਥਾ ਟੇਕਣ ਜਾਣਾ।
ਹਾਂ ਪੁੱਤ, ਜਾਣਾ ਹੈ। ਤੁਸੀਂ ਜਾਣਾ ਹੈ ਮੇਰੇ ਨਾਲ?
ਹਾਂਜੀ।
ਠੀਕ ਹੈ ਪੁੱਤ। ਸਭਾ ਪੁੱਤ ਸ਼ਹੀਦੀ ਜੋੜ ਮੇਲਾ ਹੈ ਵੱਡੇ ਸਾਹਿਬਜ਼ਾਦਿਆਂ ਦਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਹੋਈ ਹੈ ਨਾ, ਉਹਨੂੰ ਮਨਾਉਣ ਵਾਸਤੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ, ਉਹਨੂੰ ਕਹਿੰਦੇ ਆ ਸਭਾ।
ਆ ਦੇਖੋ ਪੁੱਤਰ, ਚਾਰੋਂ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਇਹਨਾਂ ਚਾਰੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਨੂੰ ਆਪਾਂ ਸਭਾ ਕਹਿੰਦੇ ਹਾਂ ਤੇ ਇਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅਸੀਂ ਇਹਨਾਂ ਸਭਾ ਤੇ ਜਾਂਦੇ ਹਾਂ।
ਦਾਦੀ ਜੀ, ਇਹਨਾਂ ਦੇ ਪਿਤਾ ਜੀ ਕੌਣ ਸਨ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੇ ਪਿਤਾ ਜੀ ਸੀ, ਜੋ ਸਾਡੇ ਕਿੰਨਵੇਂ ਗੁਰੂ ਨੇ?
ਦਸਵੇਂ।
ਹਾਂ, ਸ਼ਾਬਾਸ਼। ਸਾਡੇ 10ਵੇਂ ਗੁਰੂ ਸੀ, ਉਹਨਾਂ ਦੇ ਚਾਰ ਸਾਹਿਬਜ਼ਾਦੇ ਸੀ।
ਦਾਦੀ, ਸਾਨੂੰ ਦੱਸੋ ਗੁਰੂ ਜੀ ਦੇ ਸਾਹਿਬਜ਼ਾਦੇ ਅਤੇ ਉਹਨਾਂ ਦੇ ਜੀਵਨ ਬਾਰੇ ਦੱਸੋ।
ਹਾਂਜੀ ਪੁੱਤ, ਮੈਂ ਦੱਸਦੀ ਹਾਂ ਤੁਹਾਨੂੰ ਸਾਰਾ ਕੁਝ। ਇਹਦਾ ਸਿਰ ਢਕਾਓ ਹਰਪ੍ਰੀਤ, ਸਿਰ ਨੰਗਾ ਬੱਚੇ।
ਲੈ ਪੁੱਤ, ਤੂੰ ਵੀ ਆਪਣਾ ਸਿਰ ਢੱਕ ਲੈ। ਗੁਰੂ ਜੀ ਦੀ ਸਾਰੀ ਕਹਾਣੀ ਹੁਣ ਤੁਸੀਂ ਸਤਿਕਾਰ ਨਾਲ ਸੁਣਨੀ ਹੈ ਸਾਰਿਆਂ ਨੇ।
ਠੀਕ
ਦੂਜੇ ਪਾਸੇ। ਬੇਟੇ, ਸੰਨ 1704 ਦੀ ਗੱਲ ਹੈ, 6 ਪੋਹ ਦੀ, ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਆਪਣੇ ਪਰਿਵਾਰ ਦੇ ਸਮੇਤ। ਜਦੋਂ ਉਹਨਾਂ ਨੇ ਆਪਣਾ ਕਿਲ੍ਹਾ ਛੱਡਿਆ, ਕਿਲ੍ਹੇ ਤੋਂ ਬਾਹਰ ਆ ਗਏ, ਤਾਂ ਮੁਗਲਾਂ ਨੇ ਉਹਨਾਂ ਉੱਤੇ ਹਮਲਾ ਕਰਤਾ। ਕੀ ਕਰਤਾ? ਹਮਲਾ। ਹਾਂ, ਹਮਲਾ ਜਦੋਂ ਕੀਤਾ ਤਾਂ ਗੁਰੂ ਜੀ ਦਾ ਪਰਿਵਾਰ ਵਿਛੋੜਾ ਹੋ ਗਿਆ ਸਰਸਾ ਨਦੀ ਤੇ, ਜਿੱਥੇ ਕਿਹੜਾ ਗੁਰਦੁਆਰਾ ਬਣਿਆ ਹੋਇਆ ਉੱਥੇ ਤੁਹਾਨੂੰ ਪਤਾ ਹੈ? ਹਾਂ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ। ਉੱਥੇ ਗੁਰੂ ਜੀ ਦਾ ਪਰਿਵਾਰ ਵਿਛੜਿਆ ਸੀ। ਗੁਰੂ ਗੋਬਿੰਦ ਸਿੰਘ ਜੀ ਤੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਵੱਲ ਨੂੰ ਚਲੇ ਗਏ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਗੰਗੂ ਬ੍ਰਾਹਮਣ ਨਾਲ ਮੋਰਿੰਡੇ ਚਲੇ ਗਏ।
ਗੰਗੂ ਦਾਦੀ, ਗੰਗੂ ਬ੍ਰਾਹਮਣ ਕੌਣ ਸੀ?
ਪੁੱਤ, ਗੰਗੂ ਬ੍ਰਾਹਮਣ ਗੁਰੂ ਗੋਬਿੰਦ ਸਿੰਘ ਜੀ ਦਾ ਰਸੋਈਆ ਸੀ ਤੇ ਇੱਕ ਭਰੋਸੇਯੋਗ ਬੰਦਾ ਸੀ। ਇਸ ਕਰਕੇ ਉਹ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦੇ ਨੂੰ ਆਪਣੇ ਨਾਲ ਆਪਣੇ ਪਿੰਡ ਮੋਰਿੰਡੇ ਲੈ ਗਿਆ। ਸਹੇੜੀ ਉਹਦਾ ਪਿੰਡ ਸੀ, ਮੋਰਿੰਡੇ ਲੈ ਗਿਆ ਉਹਨਾਂ ਨੂੰ। ਉਹਨਾਂ ਦੇ ਕੋਲ ਰਹੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਨਾਲ ਤੇ ਕੁਝ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਤਾਂ ਉੱਥੇ ਇੱਕ ਜੰਗ ਹੋਈ, ਲੜਾਈ ਹੋਈ। ਉਸ ਲੜਾਈ ਦੇ ਵਿੱਚ ਗੁਰੂ ਜੀ ਦੇ ਕੁਝ ਸਿੰਘ ਤੇ ਵੱਡੇ ਸਾਹਿਬਜ਼ਾਦੇ ਉੱਥੇ ਸ਼ਹਾਦਤ ਪ੍ਰਾਪਤ ਕਰ ਗਏ। ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਦੀ ਗੜ੍ਹੀ ਛੱਡ ਕੇ ਜਾ ਰਹੇ ਹੈ ਤਾਂ ਭਾਈ ਦਇਆ ਸਿੰਘ ਜੀ ਉਹਨਾਂ ਨੂੰ ਰੋਕਦੇ ਹੈ। ਉਹ ਬਾਬਾ ਜੁਝਾਰ ਸਿੰਘ ਦੇ ਸਰੀਰ ਕੋਲ ਬੈਠੇ ਕਹਿ ਰਹੇ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਵਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ, ਦਾਤਾ ਇੱਕ ਵਾਰ ਚੁੱਕ ਕੇ ਕਲੇਜੇ ਤੂੰ ਲਾ ਲੈਂਦਾ ਆਪਣੇ ਪੁੱਤਾਂ ਨੂੰ। ਮਤਲਬ ਉਹ ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਰਹੇ ਆ ਕਿ ਤੁਹਾਡੇ ਪੁੱਤਰ ਦਾ ਮ੍ਰਿਤਕ ਦੇਹ ਪਿਆ, ਸਰੀਰ ਪਿਆ ਇੱਥੇ, ਕਿ ਤੁਸੀਂ ਛੱਡ ਕੇ ਜਾ ਰਹੇ ਹੋ। ਤਾਂ ਗੁਰੂ ਜੀ ਕਹਿੰਦੇ ਕਿ ਜਿਵੇਂ ਮੇਰੇ ਪੁੱਤ ਪਏ ਆ ਇੱਥੇ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਏ ਹੋਏ, ਮੇਰੇ ਹੋਰ ਸਿੰਘ ਵੀ ਪਏ ਆ। ਜੇ ਮੈਂ ਆਪਣੇ ਪੁੱਤਾਂ ਨੂੰ ਚੱਕ ਕੇ ਪਿਆਰ ਕਰੂੰਗਾ ਤਾਂ ਮੇਰੇ ਸਿੰਘ ਵੀ ਉਹੋ ਜਿਹੇ ਹੀ ਹੈ। ਤਾਂ ਮੈਂ ਐਦਾਂ ਦਾ ਲੋਕਾਂ ਤੋਂ ਆਪਣਾ ਨਾਮ ਨਹੀਂ ਲਵਾਉਣਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰਾਂ ਔਰ ਸਿੰਘਾਂ ਵਿੱਚ ਫਰਕ ਕਰਿਆ, ਕਿ ਜੇ ਮੈਨੂੰ ਜਿੰਨਾ ਮੈਨੂੰ ਆਪਣੇ ਪੁੱਤਰਾਂ ਦਾ ਦੁੱਖ ਹੈ ਸ਼ਹੀਦੀ ਪ੍ਰਾਪਤ ਕਰਨ ਦਾ, ਓਨਾ ਹੀ ਮੈਨੂੰ ਆਪਣੇ ਸਿੰਘਾਂ ਦਾ ਵੀ ਦੁੱਖ ਹੈ। ਗੁਰੂ ਜੀ ਨੇ ਆਪਣੇ ਪੁੱਤਰਾਂ ਦੀ ਸ਼ਹਾਦਤ 'ਤੇ ਉੱਥੇ ਬੈਠ ਕੇ ਹੰਝੂ ਨਹੀਂ ਬਹਾਏ, ਬੈਠੇ ਨਹੀਂ ਉੱਥੇ ਉਹਨਾਂ ਦੇ ਕੋਲ, ਉਹ ਆਪਣਾ ਅੱਗੇ ਚਲੇ ਗਏ।
ਫਿਰ ਮਾਤਾ ਜੀ, ਛੋਟੇ ਸਾਹਿਬਜ਼ਾਦੇ ਨਾਲ ਕੀ ਹੋਇਆ ਸੀ?
ਛੋਟੇ ਸਾਹਿਬਜ਼ਾਦਿਆਂ ਬਾਰੇ ਹੁਣ ਮੈਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਗੰਗੂ ਬ੍ਰਾਹਮਣ ਦੇ ਨਾਲ ਉਹਦੇ ਪਿੰਡ ਸਹੇੜੀ ਚਲੇ ਗਏ। ਉੱਥੇ ਉਹਨਾਂ ਨੇ ਗੰਗੂ ਬ੍ਰਾਹਮਣ ਦੇ ਨਾਲ ਗੰਗੂ ਬ੍ਰਾਹਮਣ ਦੇ ਘਰ ਉਹਨਾਂ ਨੇ ਇੱਕ ਰਾਤ ਕੱਟੀ। ਮਾਤਾ ਗੁਜਰੀ ਜੀ ਜਦੋਂ ਉੱਥੋਂ ਆਏ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ, ਉਹਨਾਂ ਦੇ ਕੋਲ ਕੁਝ ਸੋਨੇ ਦੀਆਂ ਮੋਹਰਾਂ ਸੀ। ਤੇ ਜਦੋਂ ਰਾਤ ਨੂੰ ਗੰਗੂ ਬ੍ਰਾਹਮਣ ਨੇ ਮਾਤਾ ਗੁਜਰੀ ਜੀ ਕੋਲ ਸੋਨੇ ਦੀਆਂ ਮੋਹਰਾਂ ਦੇਖੀਆਂ ਤੇ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ ਤੇ ਉਹਨੇ ਰਾਤ ਨੂੰ ਉਹ ਮੋਹਰਾਂ ਚੋਰੀ ਕਰ ਲਈਆਂ। ਪਰ ਮਾਤਾ ਗੁਜਰੀ ਜੀ ਨੂੰ ਪਤਾ ਲੱਗ ਗਿਆ। ਮਾਤਾ ਗੁਜਰੀ ਜੀ ਨੇ ਗੰਗੂ ਨੂੰ ਕਿਹਾ, ਗੰਗੂ ਤੂੰ ਚੋਰੀ ਕਿਉਂ ਕੀਤੀ? ਤੂੰ ਮੇਰੇ ਕੋਲੋਂ ਮੰਗ ਕੇ ਲੈ ਲੈਂਦਾ, ਮੈਂ ਤੈਨੂੰ ਮੋਹਰਾਂ ਦੇ ਦੇਣੀਆਂ ਸੀ। ਤੇ ਇਹ ਗੱਲ ਜਦੋਂ ਮਾਤਾ ਗੁਜਰੀ ਜੀ ਨੇ ਉਹਨੂੰ ਕਹੀ ਤੇ ਗੰਗੂ ਬ੍ਰਾਹਮਣ ਨੂੰ ਆਪਣੀ ਹੱਤਕ ਮਹਿਸੂਸ ਹੋਈ, ਉਹਨੂੰ ਬੇਇੱਜ਼ਤੀ ਮਹਿਸੂਸ ਹੋਈ ਤੇ ਉਹ ਤਾਂ ਉਲਟਾ ਮਾਤਾ ਜੀ ਨਾਲ ਲੜਨ ਲੱਗ ਪਿਆ ਕਿ ਤੁਸੀਂ ਤਾਂ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ। ਗੁੱਸੇ ਵਿੱਚ ਆ ਕੇ ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਿਕਾਇਤ ਮੋਰਿੰਡੇ ਦੇ ਕੋਤਵਾਲ ਕੋਲ ਕਰ ਦਿੱਤੀ, ਕਿਉਂਕਿ ਉਹਨੂੰ ਪਤਾ ਸੀ ਕਿ ਮੁਗਲ ਤਾਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਦੁਸ਼ਮਣ ਹੈ। ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦਾ ਕੋਤਵਾਲ ਗ੍ਰਿਫਤਾਰ ਕਰਕੇ ਲੈ ਗਿਆ ਤੇ ਇੱਕ ਰਾਤ ਉਹਨਾਂ ਬੱਚਿਆਂ ਨੇ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਜੇਲ੍ਹ ਵਿੱਚ ਕੱਟੀ।
ਤੇ ਅਗਲੇ ਦਿਨ ਫਿਰ ਉਹਨਾਂ ਨੂੰ ਸਰਹੰਦ ਦੇ ਸੂਬਾ ਵਜ਼ੀਰ ਖਾਨ ਦੇ ਕੋਲ ਗੰਗੂ ਬ੍ਰਾਹਮਣ ਨੇ ਸ਼ਿਕਾਇਤ ਕਰ ਦਿੱਤੀ ਤੇ ਸਰਹੰਦ ਦਾ ਵਜ਼ੀਰ ਸੂਬਾ ਵਜ਼ੀਰ ਖਾਨ ਉਹਨਾਂ ਨੂੰ ਕੈਦ ਕਰਕੇ ਸਰਹੰਦ ਲੈ ਗਿਆ ਤੇ ਉੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ।
ਮਾਤਾ ਜੀ, ਠੰਡਾ ਬੁਰਜ ਕੀ ਹੁੰਦਾ ਹੈ?
ਠੰਡਾ ਬੁਰਜ, ਠੰਡਾ ਬੁਰਜ ਬੱਚੇ ਬਹੁਤ ਠੰਡੀ ਜਗ੍ਹਾ, ਜਿੱਥੇ ਗਰਮੀ ਦੇ ਦਿਨਾਂ ਵਿੱਚ ਵੀ ਬਹੁਤ ਠੰਡੀ ਹਵਾ ਆਉਂਦੀ ਹੈ। ਉਦੋਂ ਤਾਂ ਮਹੀਨਾ ਹੀ ਪੋਹ ਦਾ ਸੀ, ਅਤ ਠੰਡੀ ਸੀਤ ਲਹਿਰ ਦਾ ਮਹੀਨਾ, ਠੰਡੀ ਸੀਤ ਲਹਿਰ, ਛੋਟੇ ਛੋਟੇ ਕੋਮਲ ਜਿਹੇ ਗੁਰੂ ਜੀ ਦੇ ਲਾਲ ਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖੇ ਗਏ। ਜਦੋਂ ਉਹਨਾਂ ਬੱਚਿਆਂ ਨੂੰ ਪੂਰੀ ਰਾਤ ਬਿਨਾਂ ਕੱਪੜਿਆਂ ਤੋਂ, ਬਿਨਾਂ ਕੁਝ ਖਾਧੇ ਪੀਤੇ ਪੂਰੀ ਰਾਤ ਉਹਨਾਂ ਨੂੰ ਕੈਦ ਵਿੱਚ ਰੱਖਿਆ। ਇੱਕ ਮੋਤੀ ਮਹਿਰਾ ਸੀ ਜਿਹਨੇ ਉਹਨੇ ਬੱਚਿਆਂ ਨੂੰ ਗਰਮ ਦੁੱਧ ਪਿਲਾਇਆ। ਦੂਸਰੇ ਦਿਨ ਸੂਬੇ ਦੀ ਕਚਹਿਰੀ ਦੇ ਵਿੱਚ ਉਹਨਾਂ ਬੱਚਿਆਂ ਦੀ ਪੇਸ਼ੀ ਹੋਈ। ਮਾਤਾ ਗੁਜਰੀ ਜੀ ਸਾਰੀ ਰਾਤ ਉਹਨਾਂ ਨੂੰ ਆਪਣੀ ਬੁੱਕਲ ਦਾ ਨਿੱਘ ਦਿੰਦੇ ਰਹੇ ਤੇ ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਪੱਕੇ ਤੇ ਦ੍ਰਿੜ ਰਹਿਣ ਦੀ ਸਿੱਖਿਆ ਦਿੰਦੇ ਰਹੇ। ਆਪਣੇ ਸ਼ਹੀਦ ਦਾਦੇ ਗੁਰੂ ਤੇਗ ਬਹਾਦਰ ਜੀ ਦੀਆਂ ਸ਼ਹਾਦਤ ਦੀਆਂ ਕਹਾਣੀਆਂ ਸੁਣਾ ਕੇ ਉਹਨਾਂ ਬੱਚਿਆਂ ਨੂੰ ਦ੍ਰਿੜ ਕਰਦੇ ਰਹੇ, ਆਪਣੇ ਧਰਮ ਤੇ ਨਾ ਡੋਲਣ ਦੀ ਸਿੱਖਿਆ ਦਿੰਦੇ ਰਹੇ। ਤੇ ਬੱਚੇ ਵੀ ਆਪਣੀ ਦਾਦੀ ਜੀ ਤੋਂ ਸਿੱਖਿਆ ਲੈ ਕੇ ਦੂਸਰੇ ਦਿਨ ਸੂਬੇ ਦੀ ਕਚਹਿਰੀ ਵਿੱਚ ਪੇਸ਼ ਹੋਏ। ਸੂਬੇ ਨੇ ਉਹਨਾਂ ਬੱਚਿਆਂ ਨੂੰ ਦੇਖਿਆ, ਇੱਕ ਦੀ ਉਮਰ 7 ਸਾਲ ਤੇ ਇੱਕ ਦੀ ਉਮਰ 9 ਸਾਲ। ਉਹਨੇ ਸੋਚਿਆ, ਇਹ ਤਾਂ ਛੋਟੇ ਛੋਟੇ ਮਾਸੂਮ ਬੱਚੇ ਹੈ, ਇਹਨਾਂ ਨੂੰ ਤਾਂ ਮੈਂ ਆਪਣੇ ਜਾਲ ਦੇ ਵਿੱਚ ਫਸਾ ਕੇ ਮੁਸਲਮਾਨ ਬਣਾ ਲਾਂਗਾ, ਇਹਨਾਂ ਨੂੰ ਲਾਲਚ ਵਿੱਚ ਭਰਮਾ ਕੇ ਮੁਸਲਮਾਨ ਬਣਾ ਲਾਂਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਹਰਾ ਦੇਵਾਂਗਾ। ਪਰ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸੀ ਬੱਚਿਓ, ਸੂਬੇ ਦੀ ਈਨ ਨਾ ਮੰਨੀ, ਸੂਬੇ ਦੀ ਹਰ ਗੱਲ ਦਾ ਜਵਾਬ ਉਹਨਾਂ ਨੇ ਦਿੱਤਾ। ਸੂਬਾ ਉਹਨਾਂ ਨੂੰ ਵੱਡੇ ਵੱਡੇ ਲਾਲਚ ਦਿੰਦਾ ਰਿਹਾ, ਵੱਡੇ ਵੱਡੇ ਉਹਨਾਂ ਨੂੰ ਤੋਹਫੇ ਦੇਣ ਦੀ ਗੱਲ ਕਰਦਾ ਰਿਹਾ, ਉਹਨਾਂ ਨੂੰ ਰਾਜ ਭਾਗ ਦੇਣ ਦੇ ਲਾਲਚ ਦਿੱਤੇ, ਪਰ ਉਹ ਆਪਣੇ ਧਰਮ ਤੋਂ ਨਾ ਡੋਲੇ। ਤੇ ਇਸ ਤਰ੍ਹਾਂ ਸੂਬਾ ਪੂਰਾ ਦਿਨ ਉਹਨਾਂ ਨੂੰ ਮਨਾਉਂਦਾ ਰਿਹਾ ਤੇ ਦੂਸਰੇ ਦਿਨ ਫਿਰ ਉਹ ਸੂਬਾ ਦੀ ਕਚਹਿਰੀ ਵਿੱਚ ਗਏ। ਸੂਬੇ ਨੇ ਫਿਰ ਉਹਨਾਂ ਨੂੰ ਲਾਲਚ ਦਿੱਤਾ, ਫਿਰ ਉਹਨਾਂ ਨੂੰ ਬਹੁਤ ਡਰਾਇਆ ਧਮਕਾਇਆ, ਪਰ ਉਹ ਛੋਟੇ ਸਾਹਿਬਜ਼ਾਦਿਆਂ ਨੇ ਸੂਬੇ ਦੀ ਇੱਕ ਗੱਲ ਨਾ ਮੰਨੀ, ਆਪਣੇ ਧਰਮ ਤੋਂ ਨਾ ਡੋਲੇ, ਆਪਣੇ ਧਰਮ ਤੇ ਉਹ ਅਡੋਲ ਰਹੇ। ਆਪਣੀ ਦਾਦੀ ਦੀਆਂ ਸਿੱਖਿਆਵਾਂ ਤੇ ਆਪਣੇ ਪਿਤਾ ਦੀਆਂ ਸਿੱਖਿਆਵਾਂ ਤੇ ਉਹ ਅਡੋਲ ਰਹੇ।
ਅਖੀਰ ਸੂਬਾ ਜਦੋਂ ਅੰਤ ਤੱਕ ਉਹਨਾਂ ਨੂੰ ਮਨਾਉਂਦਾ ਰਿਹਾ ਤੇ ਸੁੱਚਾ ਨੰਦ ਤੇ ਕਾਜੀ ਨੇ ਸੂਬੇ ਨੂੰ ਉਹਨਾਂ ਨੂੰ ਸਜ਼ਾ ਦੇਣ ਲਈ ਉਕਸਾਇਆ। ਉਹਨਾਂ ਨੇ ਕਿਹਾ ਕਿ ਵਜ਼ੀਰ ਖਾਂ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੈ, ਇਹ ਤੇਰੇ ਲਾਲਚ ਵਿੱਚ ਨਹੀਂ ਆਉਣਗੇ, ਤੇਰੀਆਂ ਗੱਲਾਂ ਨਹੀਂ ਮੰਨਣਗੇ, ਇਸ ਤਰ੍ਹਾਂ ਨਹੀਂ ਇਹ ਡੋਲਣਗੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤੇ ਫਿਰ ਵਜ਼ੀਰ ਖਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦੀ ਸਜ਼ਾ ਦੇ ਦਿੱਤੀ। ਜਦੋਂ ਅੰਤ ਤੱਕ ਉਹ ਆਪਣੇ ਧਰਮ ਤੋਂ ਨਾ ਡੋਲੇ, ਸੂਬੇ ਦੀ ਉਹਨਾਂ ਨੇ ਕੋਈ ਗੱਲ ਨਾ ਮੰਨੀ, ਤਾਂ ਸੂਬੇ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਨ ਦੀ ਸਜ਼ਾ ਦੇ ਦਿੱਤੀ।
ਦਾਦੀ ਜੀ, ਫਿਰ ਉਹਨਾਂ ਨੂੰ ਸਜ਼ਾ ਦੇ ਦਿੱਤੀ ਸੀ?
ਹਾਂਜੀ ਪੁੱਤ, ਸਜ਼ਾ ਦੇ ਦਿੱਤੀ। ਵਜ਼ੀਰ ਨੇ ਉਹਨਾਂ ਨੂੰ ਫਤਵਾ ਸੁਣਾ ਤਾ ਕਿ ਇਹਨਾਂ ਨੂੰ ਜਿੰਦੇ ਹੀ ਕੰਧਾਂ ਦੇ ਵਿੱਚ ਚਿਣ ਦਿੱਤਾ ਜਾਵੇ।
ਦਾਦੀ ਜੀ, ਇੰਨਾ ਇੰਨਾ ਜ਼ਾਲਮ ਸੀ ਉਹ ਵਜ਼ੀਰ?
ਹਾਂਜੀ ਪੁੱਤ, ਬਹੁਤ ਜ਼ਾਲਮ ਸੀ। ਉਹਨਾਂ ਨਿੱਕੇ ਨਿੱਕੇ ਬੱਚਿਆਂ ਤੇ ਤਰਸ ਨਹੀਂ ਖਾਇਆ। ਇੱਕ ਸਾਹਿਬਜ਼ਾਦਿਆਂ ਦੀ ਉਮਰ 7 ਸਾਲ ਸੀ, ਇੱਕ ਦੀ 9 ਸਾਲ ਸੀ। ਉਹਨਾਂ ਉਹਨਾਂ ਤੇ ਤਰਸ ਨਹੀਂ ਖਾਇਆ ਕਿ ਇੰਨੇ ਮਾਸੂਮ ਬੱਚੇ ਹੈ। ਵਜ਼ੀਰ ਦੀ ਦੁਸ਼ਮਣੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੀ, ਬੱਚਿਆਂ ਨਾਲ ਨਹੀਂ ਸੀ, ਪਰ ਉਹਨਾਂ ਨੇ ਧੋਖੇ ਨਾਲ ਬੱਚਿਆਂ ਨੂੰ ਸ਼ਹੀਦ ਕਰਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਦਲਾ ਲਿਆ।
ਮੰਮੀ, ਮਾਤਾ ਗੁਜਰੀ ਨਾਲ ਕੀ ਹੋਇਆ?
ਮਾਤਾ ਗੁਜਰੀ ਜੀ ਨੂੰ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲੀ ਤੇ ਮਾਤਾ ਗੁਜਰੀ ਜੀ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਉਹ ਵੀ ਸੱਚਖੰਡ ਨੂੰ ਚਲੇ ਗਏ।
ਦਾਦੀ ਜੀ, ਫਿਰ ਸਾਹਿਬਜ਼ਾਦੇ ਨਾਲ ਕੀ ਹੋਇਆ?
ਬੇਟਾ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਉਹਨਾਂ ਦਾ ਸੰਸਕਾਰ ਕਰਨਾ ਸੀ। ਇੱਕ ਦੀਵਾਨ ਟੋਡਰਮਲ ਸੀ, ਜਿਸ ਨੇ ਕਿ ਗੁਰੂ ਜੀ ਦੇ ਬੱਚਿਆਂ ਦਾ ਸੰਸਕਾਰ ਕੀਤਾ। ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ ਨਾ, ਜਿੱਥੇ ਆਪਾਂ ਸਭਾ 'ਚ ਜਾਂਦੇ ਹਾਂ ਮੱਥਾ ਟੇਕਣ, ਫਤਿਹਗੜ੍ਹ ਸਾਹਿਬ ਬੱਚੇ ਸ਼ਹੀਦ ਹੋਏ ਸੀ ਤੇ ਜਿਹੜਾ ਜੋਤੀ ਸਰੂਪ ਗੁਰਦੁਆਰਾ, ਉੱਥੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ ਸੀ। ਦੀਵਾਨ ਟੋਡਰਮਲ ਨੇ ਸੰਸਕਾਰ ਵਾਸਤੇ ਜਦੋਂ ਜਗ੍ਹਾ ਖਰੀਦੀ ਤਾਂ ਫਿਰ ਉਹਨੂੰ ਵਜ਼ੀਰ ਨੇ ਜਗ੍ਹਾ ਨਹੀਂ ਦਿੱਤੀ। ਟੋਡਰਮਲ ਨੇ ਮੋਹਰਾਂ ਰੱਖ ਕੇ, ਜਿੰਨੀ ਜਗ੍ਹਾ ਉਹਨੂੰ ਚਾਹੀਦੀ ਸੀ ਸੰਸਕਾਰ ਵਾਸਤੇ, ਉਨੀ ਜਗ੍ਹਾ ਖਰੀਦੀ ਮੋਹਰਾਂ ਰੱਖ ਕੇ। ਉਨੀ ਜਗ੍ਹਾ ਵਿੱਚ ਮੋਹਰਾਂ ਰੱਖੀਆਂ, ਉਨੀ ਜਗ੍ਹਾ ਲਿੱਤੀ, ਫਿਰ ਬੱਚਿਆਂ ਦਾ ਸੰਸਕਾਰ ਕੀਤਾ ਗਿਆ। ਸਾਹਿਬਜ਼ਾਦਿਆਂ ਦਾ ਉੱਥੇ ਸੰਸਕਾਰ ਕੀਤਾ ਗਿਆ, ਜਿੱਥੇ ਆਪਾਂ ਜੋਤੀ ਸਰੂਪ ਜਾਂਦੇ ਹਾਂ ਮੱਥਾ ਟੇਕਣ। ਵਜ਼ੀਰ ਖਾਂ ਇੰਨਾ ਜ਼ਾਲਮ ਸੀ ਤੇ ਉਹਨੇ ਦੀਵਾਨ ਟੋਡਰਮਲ ਨੂੰ ਕਿਹਾ ਕਿ ਮੋਹਰਾਂ ਵਿਛਾਣੀਆਂ ਨਹੀਂ ਜਗ੍ਹਾ ਦੇ ਵਿੱਚ, ਮੋਹਰਾਂ ਵਿਛਾ ਕੇ ਜਗ੍ਹਾ ਨਹੀਂ ਲੈਣੀ, ਮੋਹਰਾਂ ਨੂੰ ਖੜੀਆਂ ਰੱਖ ਕਰਕੇ ਜਗ੍ਹਾ ਲੈਣੀ ਹੈ, ਮੋਹਰਾਂ ਨੂੰ ਖੜੀਆਂ ਕਰੋ। ਉਹਨੂੰ ਵਜ਼ੀਰ ਖਾਂ ਨੂੰ ਇਹ ਸੀ ਕਿ ਇੰਨੀ ਜਗ੍ਹਾ ਦੇ ਵਿੱਚ ਇੰਨੀਆਂ ਮੋਹਰਾਂ ਜ਼ਿਆਦਾ ਖੜੀਆਂ ਕਰਨੀਆਂ ਪੈਣਗੀਆਂ ਕਿ ਸ਼ਾਇਦ ਇਹਦੇ ਕੋਲ ਨਾ ਹੋਣ, ਇਹ ਡੋਲ ਜਾਵੇ। ਪਰ ਦੀਵਾਨ ਟੋਡਰਮਲ ਦੇ ਮਨ ਵਿੱਚ ਬਹੁਤ ਸਤਿਕਾਰ ਸੀ, ਬਹੁਤ ਸ਼ਰਧਾ ਸੀ ਗੁਰੂ ਘਰ ਵਾਸਤੇ। ਉਹਨਾਂ ਮੋਹਰਾਂ ਖੜੀਆਂ ਕਰਕੇ ਉਹ ਜਗ੍ਹਾ ਖਰੀਦੀ ਹੈ। ਤੇ ਬੱਚੇ, ਉਹ ਜਗ੍ਹਾ ਉਸ ਟਾਈਮ ਵੀ ਬਹੁਤ ਮਹਿੰਗੀ ਸੀ ਤੇ ਅੱਜ ਦੇ ਸਮੇਂ ਵਿੱਚ ਵੀ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਉਹ ਹੈ ਜਿੱਥੇ ਬੱਚਿਆਂ ਦਾ ਸੰਸਕਾਰ ਹੋਇਆ, ਕਿਉਂਕਿ ਉਹ ਮੋਹਰਾਂ ਖੜੀਆਂ ਕਰਕੇ, ਬਹੁਤ ਜ਼ਿਆਦਾ ਮੋਹਰਾਂ ਲੱਗੀਆਂ ਸੀ ਉਹ ਜਗ੍ਹਾ ਨੂੰ ਲੈਣ ਵਾਸਤੇ। ਓਨੀ ਜਗ੍ਹਾ ਦੇ ਵਿੱਚ ਮੋਹਰਾਂ ਖੜੀਆਂ ਕਰਕੇ ਜਗ੍ਹਾ ਕਵਰ ਕਰੀ ਗਈ ਸੀ, ਫਿਰ ਉਹ ਜਗ੍ਹਾ ਖਰੀਦੀ ਗਈ ਸੀ। ਮਤਲਬ ਅੱਜ ਵੀ ਉਹ ਸਭ ਤੋਂ ਮਹਿੰਗੀ ਜਗ੍ਹਾ ਹੈ ਦੁਨੀਆ ਦੀ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ।
ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਦਇਆ ਸਿੰਘ ਜੀ ਨੂੰ ਕਿ ਅੱਜ ਮੇਰੀ ਬਹੁਤ ਵੱਡੀ ਜਿੱਤ ਹੋਈ ਹੈ। ਮੁਸਕਰਾ ਰਹੇ ਸੀ, ਉਹਨਾਂ ਦੇ ਮਨ ਤੇ ਕੋਈ ਸ਼ਿਕਨ ਨਹੀਂ ਸੀ। ਤਾਂ ਭਾਈ ਦਇਆ ਸਿੰਘ ਜੀ ਕਹਿੰਦੇ ਕਿ ਗੁਰੂ ਜੀ, ਤੁਸੀਂ ਹਰ ਜੰਗ ਜਿੱਤੇ ਹੋ, ਤੁਸੀਂ ਹਰ ਜੰਗ ਫਤਿਹ ਕੀਤੀ ਹੈ, ਅੱਜ ਹੀ ਕਿਉਂ ਵੱਡੀ ਜਿੱਤ ਹੋਈ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਦਇਆ ਸਿੰਘ, ਅੱਜ ਫਤਿਹਗੜ੍ਹ ਸਾਹਿਬ ਦੇ ਸਥਾਨ ਤੇ ਮੇਰਾ ਜੋਰਾਵਰ ਸਿੰਘ ਤੇ ਮੇਰੇ ਫਤਿਹ ਸਿੰਘ, ਜੋ 7 ਸਾਲ ਤੇ 9 ਸਾਲ ਦੀ ਜਿਨ੍ਹਾਂ ਦੀ ਉਮਰ ਸੀ, ਉਹਨਾਂ ਨੂੰ ਵੀ ਉਹ ਈਨ ਨਹੀਂ ਮਨਾ ਸਕਿਆ ਵਜ਼ੀਰ, ਤੇ ਇਹ ਮੇਰੀ ਸਭ ਤੋਂ ਵੱਡੀ ਜਿੱਤ ਹੈ। ਨਾ ਮੇਰਾ ਜੋਰਾਵਰ ਸਿੰਘ ਡੋਲਿਆ ਤੇ ਨਾ ਮੇਰਾ ਫਤਿਹ ਸਿੰਘ ਡੋਲਿਆ। ਭਾਵੇਂ ਉਹਨਾਂ ਦੀ ਉਮਰ 7 ਸਾਲ ਤੇ 9 ਸਾਲ ਸੀ, ਪਰ ਉਹ ਡੋਲੇ ਨਹੀਂ, ਉਹਨਾਂ ਨੇ ਇਸਲਾਮ ਕਬੂਲ ਨਹੀਂ ਕੀਤਾ। ਤਾਂ ਇਹ ਮੇਰੀ ਸਭ ਤੋਂ ਵੱਡੀ ਜਿੱਤ ਹੈ, ਮੇਰੀ ਸਭ ਤੋਂ ਵੱਡੀ ਫਤਿਹ ਹੈ।
ਮੈਂ ਵੀ ਆਪਣੇ ਮੰਮੀ ਪਾਪਾ ਨੂੰ ਕਹਾਂਗਾ ਕਿ ਅਸੀਂ ਵੀ ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂਗੇ।
ਹਾਂ ਹਾਂ ਬੇਟਾ, ਜ਼ਰੂਰ। ਸਾਨੂੰ ਸਾਰਿਆਂ ਨੂੰ ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ ਹੈ। ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ ਹੈ ਤੇ ਮੱਥਾ ਟੇਕਣਾ ਚਾਹੀਦਾ ਹੈ।
ਦਾਦੀ ਜੀ, ਸਾਡਾ ਇਤਿਹਾਸ ਇੰਨਾ ਮਹਾਨ ਹੈ, ਸਾਨੂੰ ਤਾਂ ਅੱਜ ਪਤਾ ਲੱਗਾ।
ਦਾਦੀ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਦੱਸਿਆ।
ਹਾਂਜੀ ਪੁੱਤ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ ਕਿ ਅਸੀਂ ਆਪਣੇ ਬੱਚਿਆਂ ਨੂੰ ਹੋਰ ਗਿਆਨ ਦੇ ਨਾਲ ਨਾਲ ਆਪਣੇ ਇਤਿਹਾਸ ਬਾਰੇ ਵੀ ਦੱਸੀਏ, ਤਾਂ ਹੀ ਇਹ ਆਪਣੇ ਬੱਚੇ ਨੂੰ ਵਿਰਸੇ ਨੂੰ ਸਾਂਭਣਗੇ, ਜੇ ਅਸੀਂ ਇਹਨਾਂ ਨੂੰ ਇਸ ਨਾਲ ਜੋੜਾਂਗੇ। ਅਸੀਂ ਆਪਣੇ ਬੱਚਿਆਂ ਨੂੰ ਹਰ ਧਰਮ ਦੀਆਂ ਚੰਗੀਆਂ ਗੱਲਾਂ ਦੱਸੀਏ ਤੇ ਹਰ ਧਰਮ ਦਾ ਸਤਿਕਾਰ ਕਰਨਾ ਸਿਖਾਈਏ।
ਹੁਣ ਅੰਤ ਵਿੱਚ ਆਪਾਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਸ਼ਹੀਦੀ ਜੋੜ ਮੇਲਾ, ਜਿਹਨੂੰ ਆਪਾਂ ਸਭਾ ਕਹਿੰਦੇ ਹਾਂ, ਸਾਨੂੰ ਸਾਰਿਆਂ ਨੂੰ ਉੱਥੇ ਇੱਕ ਸ਼ਰਧਾ ਭਾਵਨਾ ਨਾਲ, ਇੱਕ ਸਤਿਕਾਰ ਨਾਲ ਜਾਣਾ ਚਾਹੀਦਾ, ਨਾ ਕਿ ਇੱਕ ਮੇਲੇ ਦੀ ਤਰ੍ਹਾਂ ਜਾਣਾ ਚਾਹੀਦਾ। ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਿਨਾਂ ਵਿੱਚ ਉੱਥੇ ਜਾਈਏ ਤੇ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰੀਏ ਤੇ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।